ਇਹ ਦੇਖੋ ਦੋਸਤੋ, ਵੀਡੀਓ ਦੇ ਵਿੱਚ ਮੈਨੂੰ ਲਿਆਵਦਾ ਵਾ ਦਿਸ ਰਹੀ ਹੋਵੇਗੀ ਕਿ ਕਿੱਦਾਂ ਇਹ ਜਿਹੜੀ ਵੈਕਸ ਆ, ਵੇਖੋ ਦੋਸਤੋ, ਲੱਥ ਰਹੀ ਏ। ਲਓ ਬਈ ਦੋਸਤੋ, ਅੱਜ ਤੁਸੀਂ ਸੋਚਣਾ ਹੈ ਕਿ ਮੈਂ ਇਹ ਜਿਹੜੀ ਆ ਮੋਮਬੱਤੀ ਜਗਾ ਲਈ ਆਪਣੀ ਕੈਂਡਲ ਤੇ ਹੱਥ 'ਚ ਐਪਲ ਫੜ ਕੇ ਤੇ ਮੈਂ ਸੇਕ ਕਾਹਤੋਂ ਦਵਾ ਰਿਹਾ ਹਾਂ। ਹੈਂ ਦੋਸਤੋ, ਇਦਾਂ ਹੀ ਆਪਾਂ ਇਹਨੂੰ ਜਿਹੜਾ ਐਪਲ ਨੂੰ ਸੇਕ ਆ ਉਹ ਦਵਾਉਂਦੇ ਜਾਣਾ। ਤੇ ਸੋਚਦੇ ਹੋਵੋਗੇ ਕਿ ਇਹ ਜਿਹੜਾ ਐਪਲ ਨੂੰ ਮੈਂ ਮੋਮਬੱਤੀ ਚਲਾ ਕੇ ਕਿਉਂ ਸੇਕ ਰਿਹਾ ਵਾਂ, ਇਹਨੂੰ ਮੈਂ ਭੁੰਨ ਕਿਉਂ ਰਿਹਾ ਹਾਂ। ਤੇ ਦੋਸਤੋ, ਸਾਰਾ ਜਵਾਬ ਜਿਹੜਾ ਮੈਂ ਤੁਹਾਨੂੰ ਆਪਣੀ ਵੀਡੀਓ ਦੇ ਵਿੱਚ ਦਵਾਂਗਾ। ਜਿਹੜੇ ਸ਼ਾਈਨ ਕਰਦੇ, ਤੁਸੀਂ ਅਕਸਰ ਹੀ ਇਹ ਗੱਲ ਸੁਣੀ ਹੋਏਗੀ ਕਿ ਜਿਹੜਾ ਐਪਲ ਦੇ ਉੱਤੇ ਵੈਕਸ ਲਾਈ ਹੁੰਦੀ ਹੈ, ਕਿਉਂਕਿ ਇਹਨਾਂ ਨੂੰ ਸ਼ਾਈਨ ਦਿਵਾਉਣ ਵਾਸਤੇ, ਤਾਂ ਜੋ ਇਹ ਦੂਰੋਂ ਪਏ ਚਮਕਣ। ਜੇ ਤੁਸੀਂ ਰੋਜ਼ ਦਾ ਇੱਕ ਐਪਲ ਖਾਂਦੇ ਜੇ ਤੇ ਤੁਹਾਨੂੰ ਜ਼ਿੰਦਗੀ ਭਰ ਡਾਕਟਰ ਕੋਲ ਜਾਣ ਦੀ ਲੋੜ ਨਹੀਂ। ਪਰ ਕਈ ਲੋਕ ਤੇ ਦੋਸਤੋ ਕੀ ਕਰਦੇ ਆ ਕਿ ਇਹਨਾਂ ਨੂੰ ਧੋਂਦੇ ਵੀ ਨਹੀਂ ਆ ਤੇ ਬਿਨਾਂ ਧੋਤੇ ਹੀ ਉਹ ਐਪਲ ਖਾਣ ਲੱਗ ਜਾਂਦੇ। ਤੇ ਕਈ ਸੋ ਲਓ ਵੀ ਦੋਸਤੋ, ਉਹਦੇ ਲਈ ਆ ਗਏ ਆਪਾਂ ਆਪਣੇ ਐਕਸਪੈਰੀਮੈਂਟ ਟੇਬਲ ਤੇ। ਤੇ ਤੁਹਾਨੂੰ ਕੀ ਚਾਹੀਦੀ ਹੈ? ਇੱਕ ਕੋਈ ਵੀ ਕੈਂਡਲ, ਇੱਕ ਮੋਮਬੱਤੀ ਚਾਹੀਦੀ ਹੈ ਤੇ ਉਸ ਤੋਂ ਬਾਅਦ ਤੁਸੀਂ ਇਸ ਮੋਮਬੱਤੀ ਨੂੰ ਜਿਹੜਾ ਵਾ ਜਗਾ ਲੈਣਾ ਹੈ। ਲਓ ਵੀ ਦੋਸਤੋ, ਮੋਮਬੱਤੀ ਜਗਾਉਣ ਤੋਂ ਬਾਅਦ ਤੁਹਾਨੂੰ ਚਾਹੀਦੀ ਆ ਇੱਕ ਨਾਈਫ ਚਾਹੀਦਾ, ਠੀਕ ਆ ਨਾ। ਨਾਈਫ ਤੁਸੀਂ ਇੱਥੇ ਰੱਖ ਲੈਣਾ ਤੇ ਇੱਕ ਤੁਹਾਨੂੰ ਚਾਹੀਦਾ ਕੋਈ ਵੀ ਐਪਲ। ਜਿਹੜਾ ਐਪਲ ਕਿਵੇਂ ਜਿਹੜਾ ਵਾ ਪੂਰਾ ਚਮਕ ਰਿਹਾ ਹੈ ਦੋਸਤੋ, ਤੇ ਪੂਰਾ ਇਹ 'ਤੇ ਜਿਹੜੀ ਵੈਕਸ ਆ ਉਹ ਲੱਗੀ ਹੋਈ ਆ, ਪਰ ਆਪਾਂ ਨੂੰ ਇਸ ਤਰ੍ਹਾਂ ਇਹ ਜਿਹੜੀ ਵੈਕਸ ਹੈ ਨਹੀਂ ਦਿਸ ਰਹੀ, ਤੁਸੀਂ ਵੇਖ ਸਕਦੇ ਹੋ। ਤੇ ਹੁਣ ਆਪਾਂ ਜਿਹੜੀ ਆ ਇਹ ਤੋਂ ਸਾਰੀ ਦੀ ਸਾਰੀ ਵੈਕਸ ਤੁਹਾਨੂੰ ਲਾਹ ਕੇ ਵਿਖਾਵਾਂਗੇ। ਦੋਸਤੋ, ਤੁਸੀਂ ਅੱਧਾ ਮਿੰਟ ਜਿਹੜਾ ਵਾ ਨਾ ਇਹਨੂੰ ਇਹਦੇ ਤੇ ਜਿਹੜਾ ਸੇਕ ਲੈਣਾ ਆ, ਤਾਂ ਜੋ ਇਹ ਥੋੜ੍ਹਾ ਥੋੜ੍ਹਾ ਜਿਹੜਾ ਵਾ ਕੋਸਾ ਕੋਸਾ ਹੋ ਜਾਵੇ, ਠੀਕ ਹੈ ਨਾ। ਜਿੰਨੀ ਵੀ ਵੈਕਸ ਹੈ ਇਹਦੀ ਉੱਪਰੋਂ ਜਿਹੜੀ ਐਪਲ ਦੇ ਉੱਤੇ ਜਿਹੜੀ ਵੈਕਸ ਲੱਗੀ ਆ, ਇਹਦੇ ਉੱਤੋਂ ਜਿਹੜੀ ਨਰਮ ਹੋ ਜਾਵੇ, ਤੇ ਇਹਨੂੰ ਆਪਾਂ ਥੋੜ੍ਹਾ ਥੋੜ੍ਹਾ ਜਿਹੜਾ ਵਾ ਆਪਣੀ ਅੱਗ ਦੇ ਨਾਲ ਸੇਕ ਲਾ। ਜਦੋਂ ਮੈਂ ਤੁਹਾਨੂੰ ਲਾਹ ਕੇ ਵਿਖਾਊਂਗਾ ਨਾ, ਤੁਸੀਂ ਹੈਰਾਨ ਰਹਿ ਜਾਓਗੇ। ਲਓ ਵੀ ਦੋਸਤੋ, ਤਕਰੀਬਨ ਅੱਧਾ ਮਿੰਟ ਜਿਹੜਾ ਆਪਾਂ ਇਹਨੂੰ ਸੇਕ ਦਵਾ ਲਿਆ, ਕਿਵੇਂ ਜਿਹੜਾ ਇਹ ਜਿਹੜਾ ਚਮਕ ਰਿਹਾ ਹੈ। ਇਹ ਦੇਖੋ ਦੋਸਤੋ, ਇਹ ਜਿਹੜੀ ਵੈਕਸ ਹੁਣ ਵੇਖੋ, ਇਹ ਦੇਖੋ, ਇਹ ਦੇਖੋ ਦੋਸਤੋ, ਕਿੰਨੀ ਜਿਹੜੀ ਵੈਕਸ ਹੈ, ਇਹ ਦੇਖੋ। ਲਓ ਵੀ ਦੋਸਤੋ, ਤੁਸੀਂ ਵੇਖ ਸਕਦੇ ਹੋ ਦੋਸਤੋ ਕਿਵੇਂ ਆਹ ਦੇਖੋ ਵੈਕਸ ਜਿਹੜੀ ਹੈ ਬਾਹਰ ਆ ਰਹੀ ਹੈ। ਇਹ ਦੇਖੋ ਦੋਸਤੋ, ਬਿਲਕੁਲ ਇਸੇ ਤਰ੍ਹਾਂ ਤੁਸੀਂ ਘਰ 'ਚ ਵੀ ਚੈੱਕ ਕਰ ਸਕਦੇ ਹੋ। ਇਹ ਦੇਖੋ, ਪਤਾ ਨਹੀਂ ਕੀ ਚੀਜ਼ ਦੋਸਤੋ ਇਹ ਲਾਈ ਹੋਈ ਹੈ ਜਿਹੜੀ ਕਿ ਇਹ ਦੇਖੋ, ਇਹ ਦੇਖੋ, ਬਿਲਕੁਲ ਇਸੇ ਤਰ੍ਹਾਂ ਦੋਸਤੋ, ਇਹ ਦੇਖੋ ਥੱਲਿਓਂ ਵੀ ਆਪਾਂ ਜਿਹੜਾ ਵਾ ਮਾਰ ਕੇ ਵੇਖ ਲੈਂਦੇ। ਇਹ ਦੇਖੋ ਦੋਸਤੋ, ਵੀਡੀਓ ਦੇ ਵਿੱਚ ਮੈਨੂੰ ਲਿਆਵਦਾ ਵਾ ਦਿਸ ਰਹੀ ਹੋਵੇਗੀ ਕਿ ਕਿੱਦਾਂ ਇਹ ਜਿਹੜੀ ਵੈਕਸ ਆ, ਵੇਖੋ ਦੋਸਤੋ, ਲੱਥ ਰਹੀ ਏ। ਸੋ ਹਾਂਜੀ ਦੋਸਤੋ, ਤੁਸੀਂ ਵੇਖ ਹੀ ਲਿਆ ਕਿ ਕਿੰਨੀ ਜ਼ਿਆਦਾ ਜਿਹੜੀ ਵੈਕਸ ਆ ਆਪਾਂ ਆਪਣੇ ਐਪਲ ਦੇ ਉੱਤੋਂ ਲਾਹ ਦਿੱਤੀ ਹੈ। ਤੇ ਦੋਸਤੋ, ਇਹਨੂੰ ਤੁਸੀਂ ਚੰਗੀ ਤਰ੍ਹਾਂ ਜਿਹੜਾ ਵਾ ਪਾਣੀ ਦੇ ਨਾਲ ਵਾਸ਼ ਕਰਕੇ, ਪਾਣੀ ਦੇ ਨਾਲ ਧੋ ਕੇ ਖਾਣਾ, ਕਿਉਂਕਿ ਮੈਂ ਕਈਆਂ ਲੋਕਾਂ ਦੀ ਬਹੁਤ ਹੀ ਜ਼ਿਆਦਾ ਇਹ ਆਦਤ ਦੇਖੀ ਆ ਕਿ ਜਿਹੜੇ ਕਈ ਲੋਕ ਤਾਂ ਰੇਹੜੀਆਂ ਤੋਂ ਫੜ ਕੇ ਜਾਂ ਦੁ- ਦੁਕਾਨ ਤੋਂ ਫੜ ਕੇ ਜਾਂ ਰੇਹੜੀਆਂ ਤੋਂ ਫੜ ਕੇ ਐਦਾਂ ਹੀ ਖਾ ਲੈਂਦੇ ਆ। ਪਰ ਦੋਸਤੋ, ਉਹ ਜਿਹੜਾ ਬਹੁਤ ਹੀ ਜਿਹੜਾ ਭਿਆਨਕ ਤੁਹਾਡੀ ਬਾਡੀ ਦੇ ਵਿੱਚ ਜਿਹੜੀਆਂ ਬਿਮਾਰੀਆਂ ਵਾ ਉਹ ਲਾ ਸਕਦਾ ਹੈ। ਸੋ ਦੋਸਤੋ, ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤੇ ਇਸ ਵੀਡੀਓ ਨੂੰ ਹੋਰਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ ਤਾਂ ਜੋ ਉਹ ਵੀ ਆਪਣੀ ਸਿਹਤ ਦਾ ਖਿਆਲ ਰੱਖ ਸਕਣ। ਤੇ ਦੋਸਤੋ, ਇਦਾਂ ਦੀਆਂ ਹੋਰ ਵੀਡੀਓਜ਼ ਵੇਖਣ ਲਈ ਤੇ ਇਨਫੋਰਮੇਟਿਵ ਵੀਡੀਓਜ਼ ਵੇਖਣ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਜਾਂਦੇ ਜਾਂਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਕੇ ਜਾਣਾ। ਧੰਨਵਾਦ ਜੀ।